ਪਿਆਰੇ ਦੋਸਤੋ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸ਼ਬਦ ਹੈ, "ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।" ਭਾਵ ਅਰਥ ਕਿ ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਹੈ, ਉਹ ਉਹੀ ਫਸਲ ਵੱਢਦਾ ਹੈ। ਇਸ ਦੇ ਨਾਲ ਰਿਲੇਟਡ ਇੱਕ ਉਦਾਹਰਨ ਸਾਖੀ ਨੰਬਰ 1 ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏਗੀ। ਜਿਸ ਤਰ੍ਹਾਂ ਰਮਾਇਣ ਵਿੱਚ ਆਉਂਦਾ ਹੈ ਕਿ ਬਾਲੀ ਨੇ ਤਪ ਕਰਕੇ ਇਹ ਵਰ ਲਿਆ ਹੋਇਆ ਸੀ ਕਿ ਜੋ ਵੀ ਲੜਾਈ ਕਰਨ ਲਈ ਉਹਦੇ ਸਾਹਮਣੇ ਆਵੇ, ਉਹਦਾ ਅੱਧਾ ਬਲ ਬਾਲੀ ਵਿੱਚ ਆ ਜਾਵੇ। ਇਸ ਲਈ ਜਦ ਵੀ ਸੁਗਰੀਵ ਉਹਦੇ ਨਾਲ ਲੜਾਈ ਕਰਨ ਜਾਂਦਾ, ਹਾਰ ਖਾ ਕੇ ਪਰਤ ਆਉਂਦਾ। ਇਸ ਤਰ੍ਹਾਂ ਬਾਲੀ ਦਾ ਬਲ ਹਮੇਸ਼ਾ ਵੱਧ ਜਾਂਦਾ, ਜਦ ਕਿ ਉਸ ਦੇ ਦੁਸ਼ਮਣ ਦੀ ਤਾਕਤ ਘਟ ਜਾਂਦੀ। ਰਾਮਚੰਦਰ ਜੀ ਮਹਾਰਾਜ ਨੂੰ ਇਸ ਭੇਦ ਦਾ ਪਤਾ ਸੀ। ਜਦ ਸੁਗਰੀਵ ਬਾਲੀ ਦੇ ਵਿਰੁੱਧ ਉਹਨਾਂ ਤੋਂ ਮਦਦ ਲੈਣ ਆਇਆ, ਤਾਂ ਆਪਣਾ ਬਲ ਬਚਾ ਕੇ ਰੱਖਣ ਲਈ ਉਹਨਾਂ ਨੇ ਦਰਖਤ ਦੇ ਓਹਲੇ ਖੜ੍ਹੇ ਹੋ ਕੇ ਬਾਲੀ ਉੱਤੇ ਤੀਰ ਚਲਾਇਆ ਅਤੇ ਉਸ ਨੂੰ ਮਾਰ ਦਿੱਤਾ। ਮਰਦੇ ਸਮੇਂ ਬਾਲੀ ਨੇ ਰਾਮਚੰਦਰ ਜੀ ਮਹਾਰਾਜ ਨੂੰ ਕਿਹਾ, "ਮੈਂ ਬੇਕਸੂਰ ਸੀ, ਮੈਂ ਤੁਹਾਡਾ ਕੁਝ ਨਹੀਂ ਸੀ ਵਿਗਾੜਿਆ। ਹੁਣ ਇਸ ਦਾ ਬਦਲਾ ਤੁਹਾਨੂੰ ਅਗਲੇ ਜਨਮ ਵਿੱਚ ਦੇਣਾ ਪਵੇਗਾ।" ਇਸ ਲਈ ਅਗਲੇ ਜਨਮ ਵਿੱਚ ਰਾਮਚੰਦਰ ਜੀ ਮਹਾਰਾਜ ਕ੍ਰਿਸ਼ਨ ਜੀ ਮਹਾਰਾਜ ਬਣ ਕੇ ਆਏ ਅਤੇ ਬਾਲੀ ਭੀਲ ਬਣਿਆ। ਜਦ ਕ੍ਰਿਸ਼ਨ ਜੀ ਮਹਾਰਾਜ ਮਹਾਭਾਰਤ ਦੇ ਯੁੱਧ ਤੋਂ ਬਾਅਦ ਇੱਕ ਦਿਨ ਜੰਗਲ ਵਿੱਚ ਪੈਰ ਉੱਤੇ ਪੈਰ ਰੱਖ ਕੇ ਸੌਂ ਰਹੇ ਸੀ, ਤਾਂ ਭੀਲ ਨੇ ਦੂਰੋਂ ਸਮਝਿਆ ਕਿ ਕੋਈ ਹਿਰਨ ਹੈ, ਕਿਉਂਕਿ ਉਹਨਾਂ ਦੇ ਪੈਰ ਵਿੱਚ ਪਦਮ ਦਾ ਨਿਸ਼ਾਨ ਸੀ, ਜਿਹੜਾ ਧੁੱਪ ਵਿੱਚ ਚਮਕ ਕੇ ਹਿਰਨ ਦੀ ਅੱਖ ਵਰਗਾ ਲੱਗ ਰਿਹਾ ਸੀ। ਉਹਨੇ ਤੀਰ ਕਮਾਨ ਚੁੱਕਿਆ, ਨਿਸ਼ਾਨਾ ਬੰਨ੍ਹ ਕੇ ਤੀਰ ਮਾਰਿਆ, ਜਿਹੜਾ ਕ੍ਰਿਸ਼ਨ ਜੀ ਮਹਾਰਾਜ ਨੂੰ ਲੱਗਾ। ਜਦ ਭੀਲ ਆਪਣਾ ਸ਼ਿਕਾਰ ਚੁੱਕਣ ਲਈ ਕੋਲ ਆਇਆ, ਤਾਂ ਉਹਨੂੰ ਆਪਣੀ ਭਿਅੰਕਰ ਭੁੱਲ ਦਾ ਪਤਾ ਲੱਗਾ। ਉਹ ਦੋਵੇਂ ਹੱਥ ਜੋੜ ਕੇ ਕ੍ਰਿਸ਼ਨ ਜੀ ਮਹਾਰਾਜ ਤੋਂ ਆਪਣੇ ਘੋਰ ਪਾਪ ਦੀ ਖਿਮਾ ਮੰਗਣ ਲੱਗਾ। ਉਸ ਸਮੇਂ ਕ੍ਰਿਸ਼ਨ ਜੀ ਮਹਾਰਾਜ ਨੇ ਪਿਛਲੇ ਜਨਮ ਦੀ ਘਟਨਾ ਸੁਣਾਈ ਅਤੇ ਉਹਨੂੰ ਸਮਝਾਇਆ ਕਿ ਇਸ ਵਿੱਚ ਤੇਰਾ ਕੋਈ ਦੋਸ਼ ਨਹੀਂ ਹੈ, ਇਸ ਤਰ੍ਹਾਂ ਹੋਣਾ ਹੀ ਸੀ। ਉਹਨਾਂ ਨੂੰ ਆਪਣੇ ਕਰਮਾਂ ਦੇ ਕਰਜ਼ੇ ਦਾ ਭੁਗਤਾਨ ਕਰਨਾ ਹੀ ਪੈਣਾ ਸੀ। ਕਰਮਾਂ ਦਾ ਕਾਨੂੰਨ ਅਟੱਲ ਹੈ, ਕੋਈ ਵੀ ਇਸ ਤੋਂ ਬਚ ਨਹੀਂ ਸਕਦਾ, ਅਵਤਾਰ ਪੁਰਸ਼ ਤੱਕ ਵੀ ਬਚ ਨਹੀਂ ਸਕੇ। ਪਿਆਰੇ ਦੋਸਤੋ, ਜੇ ਸਾਖੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਹੋਰ ਵੀ ਇੱਦਾਂ ਦੀਆਂ ਵਧੀਆ ਵਧੀਆ ਸਾਖੀਆਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਧੰਨਵਾਦ।